ਮੈਨੂੰ ਲੱਗਦਾ 10% ਕੁ ਲੋਕ ਹੋਣਗੇ ਜਾਂ 5% ਕੁੜੀਆਂ ਹੋਣਗੀਆਂ ਜਿਨ੍ਹਾਂ ਨੂੰ ਬਲੈਕ ਸੂਟ ਨਹੀਂ ਪਸੰਦ ਹੋਏਗਾ। ਤੇ ਸੋਹਣਾ ਜਿਹਾ ਬਲੈਕ ਸੂਟ ਤੁਹਾਡੇ ਲਈ ਲੈ ਕੇ ਆ ਗਏ ਹਾਂ ਅਸੀਂ। ਇਹ ਪਿਓਰ ਹੈਂਡ ਵਰਕ ਦਾ ਸੂਟ ਹੈ। ਅਸੀਂ ਤੁਹਾਨੂੰ ਆਪਣੇ ਵਰਕ ਦੀ ਕੁਆਲਿਟੀ ਸਾਰੀ ਦਿਖਾਵਾਂਗੇ। ਪਹਿਲਾਂ ਆਪਾਂ ਸ਼ਰਟ ਦੇ ਘੇਰੇ ਤੋਂ ਸਟਾਰਟ ਕਰਦੇ ਹਾਂ। ਸਲਵਾਰ ਦੇਖ ਸਕਦੇ ਹੋ। ਪਹਿਲਾਂ ਆਪਾਂ ਸਲਵਾਰ ਦਾ ਨਿਬੇੜ ਦਈਏ। ਪਲੇਨ ਸਲਵਾਰ ਹੈ, ਬਿਲਕੁਲ ਸਟ੍ਰੇਟ ਜਿਹੀ ਆਪਾਂ ਸਲਵਾਰ ਬਣਾਈ ਹੈ ਬਲੈਕ ਕਲਰ ਦੇ ਵਿੱਚ। ਪਿਓਰ ਕਰੇਪ ਦੀ ਸਲਵਾਰ ਹੈ ਇਹ। ਮੈਂ ਨੇੜੇ ਤੋਂ ਕਰਕੇ ਤੁਹਾਨੂੰ ਦਿਖਾਉਂਦੀ ਹਾਂ ਵੀਡੀਓ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਜ਼ਰੂਰ ਦੱਸਿਓ। ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਦੇਖ ਸਕਦੇ ਹੋ ਤੁਸੀਂ, ਆਪਾਂ ਬਿਲਕੁਲ ਸਿੰਪਲ ਸੇਮ ਉੱਪਰੋਂ ਸਲਵਾਰ ਸਾਰੀ ਉਵੇਂ ਹੀ ਹੈ। ਨੀਚੇ ਆਪਾਂ 7 ਇੰਚ, 6.5 ਇੰਚ, 6.75 ਇੰਚ ਦਾ ਮੂਹਰੀ ਬਣਾਈ ਹੈ ਔਰ ਇਹ ਇਹਦੇ ਨਾਲ ਦੁਪੱਟਾ ਹੈ। ਪਹਿਲੇ ਆਪਾਂ ਸ਼ਰਟ ਦਾ ਤੁਹਾਨੂੰ ਘੇਰਾ ਦਿਖਾਉਂਦੇ ਹਾਂ। ਇਹ ਆਪਾਂ ਫੁੱਲ 25 ਇੰਚ ਘੇਰਾ ਤਿਆਰ ਕੀਤਾ ਸੀਗਾ, ਬਟ ਜੋ ਮੇਰੇ ਕਸਟਮਰ ਨੇ ਉਹਨਾਂ ਦਾ 19 ਇੰਚ ਘੇਰਾ ਤਿਆਰ ਹੋਇਆ। ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਆਪਾਂ ਟਾਪਟਾ ਲਗਾਇਆ ਔਰ ਇਹ ਸਟੈਂਪ ਹੈ। ਮੈਂ ਤੁਹਾਨੂੰ ਦੁਬਾਰਾ ਫਿਰ ਦੇਖੋ ਦਿਖਾ ਰਹੀ ਹਾਂ। ਇਹ ਸਟੈਂਪ ਹੁੰਦੀ ਹੈ, ਰੈੱਡ ਕਲਰ ਦੀ ਸਟੈਂਪ। ਇਹ ਟਾਪਟੇ ਦੀ ਨਿਸ਼ਾਨੀ ਹੈ ਕਿ ਇਹ ਵਧੀਆ ਟਾਪਟਾ ਹੈ। ਕਾਫੀ ਤਰ੍ਹਾਂ ਦੀ ਇਹਦੇ ਵਿੱਚ ਲਾਈਨਸ ਹੁੰਦੀਆਂ ਨੇ, ਸਟੈਂਪਾਂ ਬੋਲਦੀ ਹਾਂ ਮੈਂ ਤਾਂ ਇਹਨਾਂ ਨੂੰ। ਦੇਖੋ, ਇਹ ਆਪਾਂ ਗਲੇ ਤੇ ਸੇਮ ਉੱਦਾਂ ਹੀ ਪੱਟੀ ਰੈਡੀ ਕਰਕੇ ਲਗਾਈ ਹੈ ਸੇਮ ਘੇਰੇ ਨਾਲ ਦੀ, ਔਰ ਬਾਜੂ ਬਿਲਕੁਲ ਸਿੰਪਲ ਰੱਖਿਆ ਸਮੋਸੇ ਲੇਸ ਨਾਲ, ਜਿੱਦਾਂ ਕਸਟਮਰ ਦੀ ਪਸੰਦ ਹੈ ਨਾ, ਕਸਟਮਰ ਦੀ ਡਿਮਾਂਡ ਜਿਵੇਂ ਆਪਾਂ ਸੂਟ ਉਵੇਂ ਰੈਡੀ ਕੀਤਾ। ਦੇਖ ਸਕਦੇ ਹੋ, ਬਾਜੂ ਦੇ ਉੱਪਰ ਆਪਾਂ ਸਮੋਸਾ ਲੈਸ ਲਗਾਈ ਹੈ ਸਿੰਪਲ ਜੀ। ਬਲੈਕ ਕਲਰ ਦਾ ਸੂਟ ਹੈ ਇਹ ਔਰ ਪਿਓਰ ਔਰਗੈਂਜ਼ਾ ਵਿਸਕੋਸ ਦੇ ਵਿੱਚ ਇਹ ਸ਼ਰਟ ਹੈ, ਪਿਓਰ ਦੀ ਕਰੇਪ ਹੈ ਔਰ ਨਾਲ ਆਪਾਂ ਔਰਗੈਂਜ਼ਾ ਵਿਸਕੋਸ ਦਾ ਹੀ ਦੁਪੱਟਾ ਰੱਖਿਆ। ਸਾਰੇ ਦੁਪੱਟੇ ਦੇ ਵਿੱਚ ਛੋਟੀਆਂ ਆਪਾਂ ਬੂਟੀਆਂ ਪਾਈਆਂ ਨੇ ਜਰੀ ਦੀਆਂ। ਔਰ ਦੇਖ ਸਕਦੇ ਤੁਸੀਂ ਵਰਕ ਕੁਆਲਿਟੀ ਵੇਖੋ। ਪਹਿਲਾਂ ਨਾ ਮੈਂ ਤੁਹਾਨੂੰ ਬੈਕ ਤੋਂ ਵਿਖਾਉਂਦੀ ਹਾਂ, ਵੇਖੋ, ਤੁਸੀਂ ਜੱਜ ਨਹੀਂ ਕਰ ਸਕਦੇ ਹੈਗੇ। ਆਹ ਬੈਕ ਹੈ, ਉਹ ਫਰੰਟ ਹੈ। ਬੈਕ ਤੇ ਵੀ ਤੁਹਾਨੂੰ ਕੋਈ ਵੀ ਇੱਕ ਵੀ ਧਾਗਾ ਤੱਕ ਵੀ ਨਹੀਂ ਦਿਖੇਗਾ, ਇਹੋ ਜਿਹੀ ਅਸੀਂ ਸਫਾਈ ਹੈ। ਹੈਂਡ ਵਰਕ ਦਾ ਸੂਟ ਹੈ, ਪਿੱਟਾ ਕਢਾਈ ਦਾ ਸੂਟ ਕਹਿੰਦੇ ਨੇ ਇਹਨਾਂ ਨੂੰ। ਕਾਫੀ ਕੋਸਟਲੀ ਬਣਦੇ ਨੇ, ਬਟ ਅਸੀਂ ਤੁਹਾਨੂੰ ਜੈਨੂਅਨ ਪ੍ਰਾਈਸ ਦੇ ਵਿੱਚ ਬਣਵਾ ਕੇ ਦੇਵਾਂਗੇ। ਟੂ ਸਾਈਡਡ ਦੁਪੱਟਾ ਹੈ। ਜਿੱਦਾਂ ਕਸਟਮਰ ਦੀ ਡਿਮਾਂਡ, ਤੁਸੀਂ ਇਹਨੂੰ ਜਿੱਦਾਂ ਵੀ ਚਾਹੋ ਤੁਸੀਂ ਇਹਨੂੰ ਚੇਂਜ ਕਰ ਸਕਦੇ ਹੋ, ਇਹਦਾ ਡਿਜ਼ਾਈਨ ਚੇਂਜ ਕਰ ਸਕਦੇ ਹੋ। ਔਰ ਤੁਸੀਂ ਡਿਜ਼ਾਈਨ ਯੂਨੀਕਨੈਸ ਦੇਖੋ ਡਿਜ਼ਾਈਨ ਦੀ, ਇੱਦਾਂ ਦਾ ਡਿਜ਼ਾਈਨ ਤੁਸੀਂ ਦੇਖਿਆ ਨਹੀਂ ਹੋਣਾ ਕਿਤੇ ਵੀ। ਔਰ ਦੇਖੋ, ਇਹ ਦੁਪੱਟੇ ਦੀ ਫੁੱਲ ਲੈਂਥ ਹੈ। ਮੈਂ ਖੁਦ ਹੀ ਵੀਡੀਓ ਬਣਾ ਰਹੀ ਸੀ, ਕੱਚ ਫੋਨ ਫੜਿਆ ਹੋਇਆ ਸੀਗਾ, ਜਿੰਨਾ ਕੁ ਮੇਰੇ ਤੋਂ ਬਣੀ ਮੈਂ ਕੋਸ਼ਿਸ਼ ਕੀਤੀ ਤੁਹਾਡੇ ਨਾਲ ਸ਼ੇਅਰ ਕਰਨ ਦੀ। ਵੇਖ ਸਕਦੇ ਹੋ ਤੁਸੀਂ ਦੁਪੱਟਾ ਵੇਖੋ, ਵੇਖੋ ਕੁਆਲਿਟੀ ਵੇਖੋ ਦੁਪੱਟੇ ਦੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਹਾਂ, ਜੇਕਰ ਤੁਸੀਂ ਇਹਦੇ ਨਾਲ ਬਿਲਕੁਲ ਪਲੇਨ ਸੂਟ ਵੀ ਬਣਵਾ ਲਓ ਨਾ ਇਹ ਦੁਪੱਟੇ ਨਾਲ, ਤੁਹਾਨੂੰ ਉਹ ਵੀ ਸੋਹਣਾ ਲੱਗੇਗਾ। ਜ਼ਰੂਰੀ ਨਹੀਂ ਹੈਗਾ ਤੁਸੀਂ ਸੂਟ ਦੇ ਉੱਤੇ ਵਰਕ ਕਰਵਾਉਣਾ। ਬਿਲਕੁਲ ਪਲੇਨ ਬਲੈਕ ਕਲਰ ਦਾ ਦੁਪੱਟਾ ਲਓ, ਉਹਦੇ ਉੱਤੇ ਲੇਸ ਲਗਵਾਓ ਤੇ ਨਾਲ ਇਹ ਦੁਪੱਟਾ ਵੇਅਰ ਕਰੋ, ਬੜਾ ਹੀ ਪਿਆਰਾ ਜਿਹਾ ਤੁਹਾਡਾ ਸੂਟ ਬਣਨਾ ਜੇ। ਤੁਸੀਂ ਫਰੋਕ ਵੀ ਬਣਾ ਸਕਦੇ ਹੋ, ਅਨਾਰਕਲੀ ਵੀ ਬਣਾ ਸਕਦੇ ਹੋ। ਇਹ ਦੁਪੱਟੇ ਦੇ ਨਾਲ ਹਰ ਚੀਜ਼ ਦੀ ਗ੍ਰੇਸ ਆਉਣੀ ਹੈ। ਤੇ ਤੁਸੀਂ ਮੈਨੂੰ ਦੱਸਿਆ ਜੇ ਤੁਹਾਨੂੰ ਸੂਟ ਕਿਵੇਂ ਦਾ ਲੱਗਿਆ। ਬਲੈਕ ਕਲਰ 'ਚ ਮੈਂ ਤੁਹਾਡੇ ਲਈ ਸੂਟ ਲੈ ਕੇ ਆਈ ਸਾਂ। ਵੇਖੋ ਫੁੱਲ ਵੀਡੀਓ, ਮੈਨੂੰ ਤਾਂ ਬੜਾ ਹੀ ਪਸੰਦ ਆਇਆ, ਮੇਰਾ ਜੀ ਕਰਦਾ ਮੈਂ ਆਪ ਪਾ ਲਾਂ। ਤੁਸੀਂ ਮੈਨੂੰ ਦੱਸਿਆ ਜੇ ਤੁਹਾਨੂੰ ਸੂਟ ਕਿਵੇਂ ਦਾ ਲੱਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸੋਹਣੇ ਸੋਹਣੇ ਜੇ ਸਬਸਕ੍ਰਾਈਬਰ ਹੋਣ ਮੇਰੇ ਚੈਨਲ ਤੇ, ਤੁਸੀਂ ਕਮੈਂਟ ਕਰਿਆ ਕਰੋ ਮੈਂ ਤੁਹਾਡੇ ਲਈ ਕਿਹੋ ਜਿਹੇ ਸੂਟ ਲੈ ਕੇ ਆਵਾਂ। ਹਾਂ, ਜੇ ਤੁਸੀਂ ਮੇਰੇ ਤੋਂ ਬਣਵਾਉਣਾ ਹੈ, ਮੈਂ ਤੁਹਾਨੂੰ ਆਪਣਾ ਨੰਬਰ ਮੈਂ ਟਾਈਟਲ ਦੇ ਵਿੱਚ ਲਿਖ ਦਿੰਦੀ ਹੁੰਦੀ ਹਾਂ, ਤੁਸੀਂ WhatsApp 'ਤੇ ਮੇਰੇ ਨਾਲ ਗੱਲ ਕਰ ਸਕਦੇ ਹੋ। Thank you ਜੀ, thank you.